ਸਤਿ ਸ਼੍ਰੀ ਅਕਾਲ, ਨਮਸਕਾਰ, ਆਦਾਬ। ਮੈਂ ਇਹ ਮੈਸੇਜ ਉਹਨਾਂ ਸਾਰਿਆਂ ਵਾਸਤੇ ਰਿਕਾਰਡ ਕਰ ਰਿਹਾ ਔਰ ਪੋਸਟ ਕਰ ਰਿਹਾ, ਉਸ ਇੱਕ ਇੱਕ ਕਦਮ ਲਈ ਜਿਹੜਾ ਚੱਲ ਕੇ ਸਾਡੇ ਘਰੇ ਆਇਆ, ਇਸ ਦੁੱਖ ਦੀ ਘੜੀ 'ਚ ਸਾਡਾ ਸਾਥ ਦਿੱਤਾ, ਉਸ ਹਰ ਇੱਕ ਮੈਸੇਜ ਨੂੰ ਜਿਹੜਾ ਮੇਰੇ Instagram ਤੇ ਜਾਂ ਮੇਰੇ ਕਿਸੇ ਵੀ ਸੋਸ਼ਲ ਮੀਡੀਆ ਪਲੇਟਫਾਰਮ ਤੇ ਤੁਸੀਂ ਪਰਸਨਲੀ ਮੈਨੂੰ ਭੇਜਿਆ। ਤੁਸੀਂ ਮੇਰੇ ਨਾਲ ਖੜੇ ਹੋਏ, ਸਾਡੇ ਸਾਰੇ ਪਰਿਵਾਰ ਨਾਲ ਖੜੇ ਹੋਏ ਇਸ ਦੁੱਖ ਦੀ ਘੜੀ 'ਚ, ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਮੈਂ ਜੇ ਕਿਸੇ ਦਾ ਪਰਸਨਲੀ ਮੈਂ ਰਿਪਲਾਈ ਨਹੀਂ ਕਰ ਪਾਇਆ, ਉਹਦੇ ਲਈ ਮੈਂ ਮਾਫੀ ਚਾਹੁੰਦਾ, ਪਰ ਤੁਹਾਡਾ ਸਾਰਿਆਂ ਦਾ ਤਹਿ ਦਿਲੋਂ ਬਹੁਤ ਬਹੁਤ ਧੰਨਵਾਦ। Thank you for always being there for us. ਸਤਿ ਸ਼੍ਰੀ ਅਕਾਲ, ਨਮਸਕਾਰ, ਆਦਾਬ। ਮੈਂ ਇਹ ਮੈਸੇਜ ਉਹਨਾਂ ਸਾਰਿਆਂ ਵਾਸਤੇ ਰਿਕਾਰਡ ਕਰ ਰਿਹਾ ਔਰ ਪੋਸਟ ਕਰ ਰਿਹਾ, ਉਸ ਇੱਕ ਇੱਕ ਕਦਮ ਲਈ ਜਿਹੜਾ ਚੱਲ ਕੇ ਸਾਡੇ ਘਰੇ ਆਇਆ, ਇਸ ਦੁੱਖ ਦੀ ਘੜੀ 'ਚ ਸਾਡਾ ਸਾਥ ਦਿੱਤਾ, ਉਸ ਹਰ ਇੱਕ ਮੈਸੇਜ ਨੂੰ ਜਿਹੜਾ ਮੇਰੇ Instagram ਤੇ ਜਾਂ ਮੇਰੇ ਕਿਸੇ ਵੀ ਸੋਸ਼ਲ ਮੀਡੀਆ ਪਲੇਟਫਾਰਮ ਤੇ ਤੁਸੀਂ ਪਰਸਨਲੀ ਮੈਨੂੰ ਭੇਜਿਆ। ਤੁਸੀਂ ਮੇਰੇ ਨਾਲ ਖੜੇ ਹੋਏ, ਸਾਡੇ ਸਾਰੇ ਪਰਿਵਾਰ ਨਾਲ ਖੜੇ ਹੋਏ ਇਸ ਦੁੱਖ ਦੀ ਘੜੀ 'ਚ, ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਮੈਂ ਜੇ ਕਿਸੇ ਦਾ ਪਰਸਨਲੀ ਮੈਂ ਰਿਪਲਾਈ ਨਹੀਂ ਕਰ ਪਾਇਆ, ਉਹਦੇ ਲਈ ਮੈਂ ਮਾਫੀ ਚਾਹੁੰਦਾ, ਪਰ ਤੁਹਾਡਾ ਸਾਰਿਆਂ ਦਾ ਤਹਿ ਦਿਲੋਂ ਬਹੁਤ ਬਹੁਤ ਧੰਨਵਾਦ। Thank you for always being there for us. ਸਤਿ ਸ਼੍ਰੀ ਅਕਾਲ, ਨਮਸਕਾਰ, ਆਦਾਬ। ਮੈਂ ਇਹ ਮੈਸੇਜ ਉਹਨਾਂ ਸਾਰਿਆਂ ਵਾਸਤੇ ਰਿਕਾਰਡ ਕਰ ਰਿਹਾ ਔਰ ਪੋਸਟ ਕਰ ਰਿਹਾ, ਉਸ ਇੱਕ ਇੱਕ ਕਦਮ ਲਈ ਜਿਹੜਾ ਚੱਲ ਕੇ ਸਾਡੇ ਘਰੇ ਆਇਆ, ਇਸ ਦੁੱਖ ਦੀ ਘੜੀ 'ਚ ਸਾਡਾ ਸਾਥ ਦਿੱਤਾ, ਉਸ ਹਰ ਇੱਕ ਮੈਸੇਜ ਨੂੰ ਜਿਹੜਾ ਮੇਰੇ Instagram ਤੇ ਜਾਂ ਮੇਰੇ ਕਿਸੇ ਵੀ ਸੋਸ਼ਲ ਮੀਡੀਆ ਪਲੇਟਫਾਰਮ ਤੇ ਤੁਸੀਂ ਪਰਸਨਲੀ ਮੈਨੂੰ ਭੇਜਿਆ। ਤੁਸੀਂ ਮੇਰੇ ਨਾਲ ਖੜੇ ਹੋਏ, ਸਾਡੇ ਸਾਰੇ ਪਰਿਵਾਰ ਨਾਲ ਖੜੇ ਹੋਏ ਇਸ ਦੁੱਖ ਦੀ ਘੜੀ 'ਚ, ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਮੈਂ ਜੇ ਕਿਸੇ ਦਾ ਪਰਸਨਲੀ ਮੈਂ ਰਿਪਲਾਈ ਨਹੀਂ ਕਰ ਪਾਇਆ, ਉਹਦੇ ਲਈ ਮੈਂ ਮਾਫੀ ਚਾਹੁੰਦਾ, ਪਰ ਤੁਹਾਡਾ ਸਾਰਿਆਂ ਦਾ ਤਹਿ ਦਿਲੋਂ ਬਹੁਤ ਬਹੁਤ ਧੰਨਵਾਦ। Thank you for always being there for us. ਸਤਿ ਸ਼੍ਰੀ ਅਕਾਲ, ਨਮਸਕਾਰ, ਆਦਾਬ। ਮੈਂ ਇਹ ਮੈਸੇਜ ਉਹਨਾਂ ਸਾਰਿਆਂ ਵਾਸਤੇ ਰਿਕਾਰਡ ਕਰ ਰਿਹਾ ਔਰ ਪੋਸਟ ਕਰ ਰਿਹਾ, ਉਸ ਇੱਕ ਇੱਕ ਕਦਮ ਲਈ ਜਿਹੜਾ ਚੱਲ ਕੇ ਸਾਡੇ ਘਰੇ ਆਇਆ, ਇਸ ਦੁੱਖ ਦੀ ਘੜੀ 'ਚ ਸਾਡਾ ਸਾਥ ਦਿੱਤਾ, ਉਸ ਹਰ ਇੱਕ ਮੈਸੇਜ ਨੂੰ ਜਿਹੜਾ ਮੇਰੇ Instagram ਤੇ ਜਾਂ ਮੇਰੇ ਕਿਸੇ ਵੀ ਸੋਸ਼ਲ ਮੀਡੀਆ ਪਲੇਟਫਾਰਮ ਤੇ ਤੁਸੀਂ।